ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਚੌਵੀ ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਸਰਕਾਰੀ ਕਰਮਚਾਰੀਆਂ ਦੀਆਂ ਬਦਲੀਆਂ ਹੋਣ ਦੇ ਰੋਸ ਵਿੱਚ ਡੀਸੀ ਖਿਲਾਫ ਦਿੱਤਾ ਗਿਆ ਧਰਨਾ। ਕੱਲ੍ਹ ਤੋਂ ਡੀਸੀ ਸੰਦੀਪ ਕੁਮਾਰ ਦਾ ਪੁਤਲਾ ਫੂਕਿਆ ਜਾਵੇਗਾ। ਆਉਂਦੀਆਂ ਪਾਰਲੀਮੈਂਟ ਚੋਣਾਂ ਨੂੰ ਵੇਖਦੇ ਹੋਏ ਪਿਛਲੇ ਦਿਨੀ ਮਾਨਯੋਗ ਚੋਣ ਕਮਿਸ਼ਨਰ ਵੱਲੋਂ ਹੁਕਮ ਪੰਜਾਬ ਸਰਕਾਰ ਨੂੰ ਦਿੱਤੇ ਗਏ, ਜੋ ਸਰਕਾਰੀ ਕਰਮਚਾਰੀ ਲੰਬੇ ਸਮੇਂ ਤੋਂ ਇੱਕ ਥਾਂ ਉੱਪਰ ਡਿਊਟੀ ਕਰ ਰਹੇ ਹਨ ਅਤੇ ਹੋਮ ਜ਼ਿਲ੍ਹਾ ਦੇ ਕਰਮਚਾਰੀ ਅਤੇ ਉੱਚ ਅਧਿਕਾਰੀਆਂ ਦੀਆਂ ਬਦਲੀਆਂ ਤੁਰੰਤ ਹੀ ਕਰਕੇ ਚੋਣ ਕਮਿਸ਼ਨਰ ਦਫ਼ਤਰ ਰਿਪੋਰਟ ਭੇਜਣ, ਜੋ ਪਾਰਲੀਮੈਂਟ ਚੋਣ ਇਸ ਸਾਲ ਵਿੱਚ ਕਿਸੇ ਸਮੇਂ ਵੀ ਬਿੱਲ ਵੱਜ ਸਕਦੀ ਹੈ, ਜਿਸ ਤਹਿਤ ਪਿਛਲੇ ਦਿਨੀ ਜ਼ਿਲ੍ਹਾ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਵੱਲੋਂ ਵੱਡੇ ਪੱਧਰ ਤੇ ਜਨਵਰੀ ਮਹੀਨਾ ਵਿੱਚ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ ਅਤੇ ਹੋਰ ਦਫ਼ਤਰਾਂ ਦੇ ਸਰਕਾਰੀ ਕਰਮਚਾਰੀਆਂ ਨੂੰ ਵਾਰ-ਵਾਰ ਬਦਲੀਆਂ ਕਰ ਦਿੱਤੀਆਂ ਜਾ ਰਹੀਆਂ ਸੀ। ਉਹਨਾਂ ਨੂੰ ਉਹਨਾਂ ਨੇ ਕਿਹਾ ਹੈ ਕਿ ਬਦਲੀਆਂ ਕਰਨੀਆਂ ਜਾਇਜ਼ ਹਨ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਜੱਦੀ ਰਿਹਾਇਸ਼ ਦੇ ਨੇੜੇ ਹੋਣੀਆਂ ਚਾਹੀਦੀਆਂ ਹਨ, ਕਿਉਂਕਿ ਉੱਪਰੀ ਬਹੁਤ ਭਾਰੀ ਧੁੰਦ ਪੈ ਰਹੀ ਹੈ। ਦੂਰੋਂ ਦੂਰੋਂ ਬਦਲੀਆਂ ਹੋਣ ਕਾਰਨ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ ਅਤੇ ਸਾਡੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਵਾਰ-ਵਾਰ ਮਿਲ ਕੇ ਵੀ ਆਪਣੀਆਂ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ ਗਿਆ ਸੀ, ਪਰ ਡੀਸੀ ਸਾਹਿਬ ਨੇ ਨਹੀਂ ਮੰਨ ਰਹੇ, ਜਿਸ ਦੇ ਰੋਸ ਵਿੱਚ ਅਸੀਂ ਪਿਛਲੇ ਕਈ ਦਿਨਾਂ ਤੋਂ ਧਰਨਾ ਲਗਾਈ ਬੈਠੇ ਹਾਂ ਅਤੇ ਕੱਲ੍ਹ ਤੋਂ ਛੇ ਸੱਤ ਜ਼ਿਲ੍ਹਿਆਂ ਦੀਆਂ ਸਾਡੀਆਂ ਜਥੇਬੰਦੀਆਂ ਦੇ ਆਗੂ ਸਮੇਤ ਧਰਨਾ ਵੱਡੇ ਪੱਧਰ ਤੇ ਦੇਣ ਦੇ ਨਾਲ-ਨਾਲ ਕੱਲ੍ਹ ਤੋਂ ਡੀਸੀ ਸੰਦੀਪ ਕੁਮਾਰ ਦਾ ਪੁਤਲਾ ਫੂਕਿਆ ਜਾਵੇਗਾ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਕਰਵਿੰਦਰ ਸਿੰਘ ਚੀਮਾ, ਜ਼ਿਲ੍ਹਾ ਪ੍ਰਧਾਨ ਗੁਰਸੇਵਕ ਸਿੰਘ ਸਰਾ, ਸ਼ਿਵਚਰਨ ਸਿੰਘ ਟੋਡੀ, ਮਨਿੰਦਰ ਸਿੰਘ ਤੋਂ ਇਲਾਵਾ ਹੋਰ ਸੀਨੀਅਰ ਲੀਡਰਸ਼ਿਪ ਵੀ ਸ਼ਾਮਿਲ। ਤਾਂ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜ਼ਿਲ੍ਹਾ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਤਰਨਤਾਰਨ।
ਸਰ, ਕਿਉਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਜਿੱਦਾਂ ਸਾਡੇ ਪ੍ਰਧਾਨ ਜੀ ਨੇ ਹੁਣੇ ਦੱਸ ਕੇ ਹਟੇ ਆ ਵੀ ਡੀਸੀ ਤਰਨਤਾਰਨ ਵੱਲੋਂ ਸਰਕਾਰ ਦੀਆਂ ਹਦਾਇਤਾਂ ਨੂੰ ਛਿੱਕੇ ਟੰਗ ਕੇ ਜਿਹੜੀਆਂ ਬਦਲੀਆਂ ਕੀਤੀਆਂ ਗਈਆਂ ਤੇ ਬੜੇ ਵੱਡੇ ਤਾਦਾਦ 'ਚ ਕੀਤੀਆਂ ਗਈਆਂ। ਉਹਦੇ 'ਚ ਕਿਸੇ ਲੇਡੀ ਸਟਾਫ ਦਾ, ਕਿਸੇ ਹੈਂਡੀਕੈਪਡ ਪਰਸਨ ਦਾ ਵੀ ਖਿਆਲ ਨਹੀਂ ਰੱਖਿਆ ਗਿਆ ਕਿ ਉਹਨੂੰ ਕੋਈ ਮੁਸ਼ਕਲ ਪੇਸ਼ ਆ ਸਕਦੀ ਆ। ਜਦੋਂ ਕਿ ਡੀ ਅ, ਬਦਲੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀ ਮੁਤਾਬਕ, ਹਦਾਇਤਾਂ ਮੁਤਾਬਕ ਸਿਰਫ ਇੱਕ ਵਾਰੀ ਹੁੰਦੀਆਂ, ਉਹ ਪਾਲਿਸੀ ਜਿਹੜੀ ਹੈ ਅਗਸਤ 'ਚ ਹੀ ਖਤਮ ਹੋ ਚੁੱਕੀ ਆ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਨਹੀਂ ਆਈ, ਕੋਈ ਹਦਾਇਤ, ਕੋਈ ਇੰਸਟਰਕਸ਼ਨ ਨਹੀਂ ਆਈ ਕਿ ਬਦਲੀਆਂ ਕੀਤੀਆਂ ਜਾਣ, ਪਰ ਡੀਸੀ ਵੱਲੋਂ ਆਪਣੀ ਮਨਮਰਜ਼ੀ ਕਰਕੇ ਸਰਕਾਰ ਦੀਆਂ ਹਦਾਇਤਾਂ ਨੂੰ ਛਿੱਕੇ ਟੰਗ ਕੇ ਬਦਲੀਆਂ ਕੀਤੀਆਂ ਗਈਆਂ।
ਪਰ ਜੇ ਅਗਰ ਤੁਹਾਡੀ ਮੰਗ ਨਾ ਪੂਰੀ ਹੋਈ?
ਫਿਰ ਜਿੱਦਾਂ ਪ੍ਰਧਾਨ ਜੀ ਨੇ ਪਹਿਲਾਂ ਦੱਸ ਚੁੱਕੇ ਆ ਜੀ, ਸਾਡੀ ਜਿਹੜੀ ਅ, ਲਗਾ ਚੱਲ ਰਹੀ ਆ। ਉਸ ਤੋਂ ਬਾਅਦ ਹੁਣ ਸੂਬੇ ਵੱਲੋਂ ਅੱਜ ਅੱਜ ਦਾ ਪ੍ਰੋਗਰਾਮ ਹੀ ਉਹਨਾਂ ਦਾ ਪੁਤਲਾ ਫੂਕਣ ਦਾ। ਬਾਰਿਸ਼ ਦਾ ਮੌਸਮ ਕਲੀਅਰ ਨਹੀਂ ਹੈਗਾ ਸਵੇਰੇ, ਤੇ ਫਿਰ ਅਸੀਂ ਉਹਨੂੰ ਫਿਲਹਾਲ ਪੋਸਟਪੋਨ ਕਰਤਾ। ਹੋਪਫੁਲੀ ਸ਼ਾਮ ਤੱਕ ਇਹ ਡਿਸਾਈਡ ਕਰਾਂਗੇ ਤੇ ਕੱਲ੍ਹ ਜਿਹੜਾ ਹੈਗਾ ਚਾਰ ਪੰਜ ਜਿਹੜੇ ਨਾਲ ਦੇ ਆਉਣਗੇ ਤੇ ਡੀਸੀ ਤਰਨਤਾਰਨ ਦਾ ਪੁਤਲਾ ਫੂਕਾਂਗੇ।
ਦਾ ਬਦਲੀਆਂ, ਗਰੁੱਪ 'ਚ ਬਦਲੀਆਂ, ਕਦੀ ਬਵੰਜਾ ਬਦਲੀਆਂ, ਕਦੀ ਅੱਠ ਬਦਲੀਆਂ, ਕਦੀ ਦਸ। ਉਹਦੇ ਨਾਲ ਇਹ ਆ ਵੀ ਸਾਡੇ ਮੁਲਾਜ਼ਮ ਕੰਮ ਕਿਹੜੇ ਵੇਲੇ ਕਰਨਗੇ? ਐਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਦਫ਼ਤਰ 'ਚ। ਸਰਕਾਰ ਦੀ ਪਾਲਿਸੀ ਮੁਤਾਬਕ ਸਾਲ ਦੇ ਵਿੱਚ ਇੱਕ ਵਾਰੀ ਜਿਹੜੀ ਪਾਲਿਸੀ ਜਾਰੀ ਹੁੰਦੀ ਆ, ਉਦੋਂ ਹੀ ਬਦਲੀਆਂ ਸਾਰੇ ਸਟਾਫ ਦੀਆਂ ਹੋ ਜਾਂਦੀਆਂ, ਕਿਉਂਕਿ ਉਸ ਟਾਈਮ ਤੇ ਹੀ ਬੱਚਿਆਂ ਦੀਆਂ ਐਡਮਿਸ਼ਨਾਂ ਹੁੰਦੀਆਂ। ਜੇ ਕਿਸੇ ਦੀ ਕੋਈ ਬਦਲੀ ਡਿਵੀ ਇੱਥੋਂ ਇੱਥੇ ਕਿਸੇ ਮਤਲਬ ਸਬ ਡਿਵੀਜ਼ਨ 'ਚ ਹੁੰਦੀ ਆ ਜਾਂ ਹੈੱਡਕੁਆਟਰ ਤੇ, ਉਹ ਬੱਚਿਆਂ ਦਾ ਆਪਦੇ ਸਕੂਲਿੰਗ ਦਾ ਵੀ ਉਸ ਹਿਸਾਬ ਨਾਲ ਐਡਜਸਟਮੈਂਟ ਕਰ ਲੈਂਦੇ, ਜੋ ਸਰਕਾਰ ਦੀ ਪਾਲਿਸੀ। ਸਰਕਾਰ ਦੀ ਪਾਲਿਸੀ ਮੁਤਾਬਕ ਇਹ ਨਹੀਂ ਵੀ ਸਾਰੇ ਹੀ ਮੁਲਾਜ਼ਮ ਇੱਧਰ ਉੱਧਰ ਕਰਦੇ ਨੇ। ਉਹਦੇ 'ਚ ਜਿਵੇਂ ਕੋਈ ਅਪਾਹਜ ਆ ਜਾਂ ਕੋਈ ਸਰੀਰਕ ਤੌਰ ਤੇ ਕਿਸੇ ਨੂੰ ਪਰੇਸ਼ਾਨੀ ਆ, ਉਹਨੂੰ ਘਰ ਦੇ ਨੇੜੇ ਰੱਖਣ ਦੀ ਵੀ ਪਾਲਿਸੀ ਹੁੰਦੀ ਆ। ਪਰ ਉਹ ਪਾਲਿਸੀ ਨੂੰ ਸਾਡੇ ਡੀਸੀ ਵੱਲੋਂ ਛਿੱਕੇ ਟੰਗ ਕੇ ਜਦੋਂ ਦੇ ਆਏ ਆ, ਇਹ ਮਤਲਬ ਕਿਸੇ ਖੁੰਦਕ ਤਹਿਤ ਕਿ ਸਟਾਫ ਨੂੰ ਮੈਂ ਖਰਾਬ ਕਰਨਾ। ਸੱਤ ਵਾਰੀ ਬਦਲੀਆਂ ਜਿਹੜੀਆਂ ਈਏ ਬ੍ਰਾਂਚ ਚੋਂ ਤੁਸੀਂ ਪਤਾ ਕਰ ਸਕਦੇ ਵੀ ਜਦੋਂ ਦਾ ਡੀਸੀ ਹੈ ਕਿੰਨੀ ਵਾਰੀ ਬਦਲੀਆਂ ਕਰ ਚੁੱਕਾ ਆ। ਕੱਲ ਫੇਰ ਦੁਬਾਰਾ ਛੇ ਛੇਵੀਂ ਵਾਰੀ ਜਿਹੜੀਆਂ ਇਹਨਾਂ ਨੇ ਬਦਲੀਆਂ ਕਰਤੀਆਂ। ਦੱਸੋ ਕਿਹੜੇ ਵੇਲੇ ਮੁਲਾਜ਼ਮ ਕੰਮ ਕਰਨਗੇ? ਇੱਕ ਸੀਟ ਤੋਂ ਦੂਜੀ ਸੀਟ ਤੇ ਜਾ ਕੇ ਚਾਰਜ ਲੈਣਾ, ਐਲ ਪੀ ਸੀ ਭੇਜਣੇ, ਤਨਖਾਹ ਬਣਾਉਣੀ। ਸਾਡੇ ਜਿਹੜੇ ਬਿੱਲ ਕਲਰਕ ਫਿਰ ਇਸੇ ਕੰਮ 'ਚ ਹੀ ਲੱਗੇ ਰਹਿਣਗੇ। ਕਿਸੇ ਦਾ ਐਲ ਪੀ ਸੀ ਐ ਨੂੰ ਕਦੀ ਐ ਨੂੰ ਭੇਜਤਾ। ਉਹਦੀ ਸਰਵਿਸ ਬੁੱਕ ਕਿਹੜੇ ਇੱਕ ਅਫਸਰ ਨੇ ਜਿੰਨਾ ਤਿੰਨ ਮਹੀਨੇ ਕੰਮ ਕੀਤਾ ਮਗਰਲਾ, ਉਹਨੇ ਏਸੀਆਰ ਲਿਖਣੀ ਹੁੰਦੀ। ਕਿਹਦੇ ਤੋਂ ਏਸੀਆਰ ਲਿਖਾਉਣਗੇ? ਇੱਥੇ ਇੱਕ ਇੱਕ ਮਹੀਨੇ ਬਾਅਦ ਉਹਦੀ ਬਦਲੀ ਕਦੀ ਕਿਤੇ, ਹੁਣੇ ਵੇਖ ਲਓ ਦਸਾਂ ਦਸਾਂ ਦਿਨਾਂ ਬਾਅਦ ਫਿਰ ਬਦਲੀਆਂ। ਮਤਲਬ ਇਹ ਰੋਸ ਵਜੋਂ ਜਿਹੜਾ ਵੀ ਸਰਕਾਰ ਦੀ ਪਾਲਿਸੀ ਆ, ਉਹਦੇ ਮੁਤਾਬਕ ਇੱਕ ਵਾਰੀ ਹੀ ਬਦਲੀਆਂ ਹੁੰਦੀਆਂ ਤੇ ਉਹ ਜਨਰਲ ਬਦਲੀਆਂ ਦੇ ਵਿੱਚ ਹੀ ਬਦਲੀਆਂ ਕੀਤੀਆਂ ਜਾਣ, ਜਿਹੜੀਆਂ ਬਦਲੀਆਂ ਕੀਤੀਆਂ ਰੱਦ ਕੀਤੀਆਂ ਜਾਣ। ਇਹ ਸਾਡਾ ਜਿਹੜਾ ਰੋਸ ਧਰਨਾ ਅੱਜ ਸੱਤ ਅੱਠ ਦਿਨ ਤੋਂ ਲਗਾਤਾਰ ਚੱਲ ਰਿਹਾ ਜੀ।
ਇੰਨੇ ਦਿਨ ਤੋਂ ਜਿਹੜਾ ਧਰਨਾ।
ਐਜੀਟੇਸ਼ਨ ਚੱਲਣ ਦੀ, ਕੋਈ ਵੀ ਦਫ਼ਤਰ ਦੇ ਵਿੱਚ ਅਫਸਰ ਹੈ ਨਹੀਂ। ਤੁਸੀਂ ਜਾ ਕੇ ਬ੍ਰਾਂਚਾਂ ਚੈੱਕ ਕਰ ਸਕਦੇ ਜੇ ਜਾਂ ਇਹਨਾਂ ਦੇ ਦਫ਼ਤਰ। ਅੱਜ ਉਹਨੇ ਦਿਨ ਤੋਂ ਡੀਸੀ ਸਾਹਿਬ ਦਫ਼ਤਰ ਨਹੀਂ ਬੈਠ ਰਹੇ। ਪਬਲਿਕ ਜਿਹੜੀ ਉਹ ਖੱਜਲ ਖੁਆਰ ਹੋ ਕੇ ਮੁੜ ਰਹੀ। ਅਸੀਂ ਇਸ ਗੱਲ ਦਾ ਮਤਲਬ ਸਾਨੂੰ ਵੀ ਫੀਲ ਹੁੰਦਾ ਵੀ ਕਿਹੜੇ ਕੰਮਾਂ ਵਾਸਤੇ ਸਾਡੇ ਭੈਣ ਭਰਾ ਆਉਂਦੇ ਆ, ਉਹ ਨਿਰਾਸ਼ ਹੋ ਕੇ ਮੁੜਦੇ। ਪਰ ਇੱਕ ਕੰਮ ਦਾ ਮਾਹੌਲ ਹੀ ਖਤਮ ਕੀਤਾ ਜਾ ਰਿਹਾ। ਇੱਕ ਬੰਦਾ ਫਾਜ਼ਿਲਕਿਆਂ ਤੋਂ ਆਉਂਦਾ, ਉਹਨੂੰ ਖਡੂਰ ਸਾਹਿਬ ਲਾਤਾ। ਦੱਸੋ ਮੈਨੂੰ, ਉਹ ਫਾਜ਼ਿਲਕਿਆਂ ਤੋਂ ਸਵੇਰੇ ਖਡੂਰ ਸਾਹਿਬ ਕਿੱਦਾਂ ਪਹੁੰਚੂ? ਕੀ ਉਹ ਕੰਮ ਕਰ ਸਕੂਗਾ? ਠੰਡ ਦਾ ਜਿੱਦਾਂ ਸਰਦੀ ਦਾ ਰੁੱਤ ਹੈ, ਇੱਕ ਬੰਨੇ ਸਰਕਾਰ ਕਹਿੰਦੀ ਵੀ ਘਰਾਂ ਦੇ ਨੇੜੇ ਲਾਓ, ਸਕੂਲਾਂ 'ਚ ਛੁੱਟੀਆਂ ਕੀਤੀਆਂ, ਪਰ ਸਾਡੇ ਮੁਲਾਜ਼ਮਾਂ ਨੂੰ ਕਿਸੇ ਨੂੰ ਜੇ ਕੋਈ ਭਿੱਖੀਵਿੰਡ ਦਾ, ਉਹਨੂੰ ਖਡੂਰ ਸਾਹਿਬ ਲਾਤਾ, ਕੀ ਉਹ ਪਹੁੰਚ ਕੇ ਉੱਥੇ ਕੰਮ ਕਰ ਸਕੂਗਾ ਇੰਨੀ ਠੰਡ ਦੇ ਵਿੱਚ? ਮਤਲਬ ਇੱਕ ਜਿਵੇਂ ਇੱਕ ਮੁਖੀ ਦਾ ਕੰਮ ਹੁੰਦਾ ਵੀ ਜਿਹੜਾ ਕੰਮ ਦਫ਼ਤਰ ਦਾ ਸੁਚਾਰੂ ਢੰਗ ਨਾਲ ਚਲਾਉਣ ਲਈ, ਪਰ ਇੱਥੇ ਸਰਕਾਰ ਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ। ਚਾਰ ਸਾਡੇ ਐਮਐਲਏ, ਇੱਕ ਮੰਤਰੀ ਸਾਡੇ ਜ਼ਿਲ੍ਹੇ 'ਚ ਬੈਠਾ, ਉਹਨੂੰ ਇਹ ਨਹੀਂ ਪਤਾ ਵੀ ਅੱਜ ਦਸ ਬਾਰਾਂ ਦਿਨ ਤੋਂ ਸਾਡਾ ਜਿਹੜਾ ਜ਼ਿਲ੍ਹਾ ਬਿਲਕੁਲ ਬੰਦ ਆ ਤੇ ਡੀ ਸਾਹਿਬ ਕੈਂਪਸ ਆਫਿਸ ਦੇ ਵਿੱਚ ਬੈਠ ਕੇ ਉੱਥੇ ਇੱਕ ਦਫ਼ਤਰ ਬਣਾਇਆ, ਉੱਥੇ ਕੋਈ ਜਿਹੜੀਆਂ ਨਿੱਕਾ ਮੋਟਾ ਕੰਮ ਕਰਦੇ, ਜਦ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕੈਂਪਸ ਆਫਿਸ ਦੇ ਵਿੱਚ ਡੀਸੀ ਆਪਣਾ ਦਫ਼ਤਰ ਬਣਾ ਕੇ ਨਹੀਂ ਬੈਠ ਸਕਦਾ। ਉੱਥੇ ਸੱਦ ਕੇ ਮੀਟਿੰਗਾਂ ਮੂਟਿੰਗਾਂ ਮਾੜੀਆਂ ਮੋਟ ਭਾਵੇਂ ਕਰਦੇ ਹੋਣ। ਉਦਾਂ ਦੇ ਤੁਸੀਂ ਪਤਾ ਕਰ ਲਓ ਵੀ ਡੀ ਸਾਹਿਬ ਕਦੀ ਦਫ਼ਤਰ ਹੀ ਨਹੀਂ ਆਏ।
ਪਰ ਦਫ਼ਤਰ ਦਫ਼ਤਰ ਤੁਸੀਂ ਬੰਦ ਕੀਤੇ ਸਾਰੇ?
ਦਫ਼ਤਰ ਨਹੀਂ, ਦਫ਼ਤਰ ਸਾਡੇ ਸਾਡਾ ਦੋ ਘੰਟੇ ਦਾ ਰੋਸ ਧਰਨਾ ਚੱਲਦਾ। ਉਦੋਂ ਬਾਅਦ ਜਿਹੜੇ ਸਾਡੇ ਇਹ ਕਲਮ ਛੋੜਦਾ ਕਲਮ ਛੋੜ ਕਰਕੇ ਆਪਦੀਆਂ ਮਤਲਬ ਬ੍ਰਾਂਚਾਂ 'ਚ ਬੈਠੇ ਆ ਜੀ।
ਕਦੋਂ ਤੱਕ ਜਾਰੀ ਹੋਵੇਗਾ?
ਇਹ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ, ਸਾਡੇ ਜ਼ਿਲ੍ਹੇ ਤੋਂ ਹੋਣੇ ਦੀ ਵਾਗਡੋਰ ਜਿਹੜੀ ਇਹ ਪੰਜਾਬ ਨੇ ਲੈ ਲਈ ਆ। ਇਹ ਅੱਜ ਕੱਲ੍ਹ ਜਿਹੜੀ ਇਹ ਧਰਨਾ ਪ੍ਰਦਰਸ਼ਨ ਚੱਲ ਰਹੇ, ਇਹ ਸਾਡੇ ਰਜਿੰਦਰ ਸਿੰਘ ਨੰਗਲ ਸੂਬਾ ਪ੍ਰਧਾਨ ਦੀ ਦੇਖ ਰੇਖ ਚੱਲ ਰਹੇ ਆ। ਉਹ ਅੱਜ ਸਾਡਾ ਪੁਤਲਾ ਫੂਕਣ ਦਾ ਅਹ, ਸੀ ਪ੍ਰੋਗਰਾਮ, ਪਰ ਉਹ ਮੌਸਮ ਦੀ ਵਜ੍ਹਾ ਕਾਰਨ ਜਿਹੜਾ ਉਹ ਅਸੀਂ ਇਹਨੂੰ ਅੱਜ ਪੋਸਟਪੋਨ ਕਰ ਲਿਆ। ਕੱਲ੍ਹ ਨੂੰ ਸ਼ਾਇਦ ਅਸੀਂ ਜਿਹੜਾ ਇਹ ਡੀ ਸਾਹਿਬ ਦਾ ਜਿਹੜਾ ਚਾਰ ਜ਼ਿਲ੍ਹੇ ਹੋਰ ਪੰਜ ਜ਼ਿਲ੍ਹੇ ਇੱਥੇ ਪਹੁੰਚ ਰਹੇ ਆ ਤੇ ਇਹਦਾ ਪੁਤਲਾ ਫੂਕਾਂਗੇ। ਇਹ ਹੈਂਕੜਬਾਜ਼ ਡੀਸੀ ਨੂੰ ਜਿਹੜਾ ਵਾ ਉਹ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨਦਾ, ਸਾਡਾ ਜਿਹੜੀ ਐਜੀਟੇਸ਼ਨ ਉਹ ਬਿਲਕੁਲ ਅਸੀਂ ਦੂਜੀ ਗੱਲ ਕੋਈ ਨਹੀਂ, ਜਿਹੜੇ ਮੁਲਾਜ਼ਮਾਂ ਸਾਡਿਆਂ ਦੀਆਂ ਇਹਨਾਂ ਬਦਲੀਆਂ ਕੀਤੀਆਂ ਉਹ ਬਦਲੀਆਂ ਰੱਦ ਕਰਾਉਣੀਆਂ ਵਾ, ਰੱਦ ਕਰਾਓ ਤੇ ਉਹ ਉੱਥੇ ਜਿਹੜਾ ਆਪਦੀਆਂ ਸੀਟਾਂ ਤੇ ਉਹ ਚੰਗੀ ਤਰ੍ਹਾਂ ਕੰਮ ਕਰ ਸਕਣ।